ਫੇਸ ਕਰਨਾ ਇੱਕ ਮਿੰਟ। ਇਹ ਸਰ ਲਿਆਓ ਮਾੜਾ ਅੱਗੇ ਲਿਆਓ ਜੀ ਇਹਨਾਂ ਨੂੰ ਤੁਰ ਕੇ। ਯੈਸ ਲੈ ਸਰ, ਅੱਗੇ ਲੈ ਲੈ ਜੀ। ਇੱਕ ਮਿੰਟ ਠਹਿਰ ਜਾ, ਠਹਿਰ ਜਾ, ਜ਼ੂਮ ਕਰ ਲਓ। ਹਾਂਜੀ, ਵੇਟ ਕਰਨਾ, ਵੇਟ।
ਈਸ਼ਰ ਨਗਰ ਪੁਲੀ ਤੇ ਰਾਤ ਨੂੰ, ਤੇਈ ਤਰੀਕ ਦੀ ਰਾਤ ਨੂੰ ਤਕਰੀਬਨ ਡੇਢ ਪੌਣੇ ਦੋ ਵਜੇ ਦੇ ਕਰੀਬ ਇੱਕ ਵਿਅਕਤੀ ਸੋਨੂ ਸਿੰਘ, ਉਮਰ ਤਕਰੀਬ ਛੱਬੀ ਸਾਲ, ਸਨ ਆਫ ਰਾਮ ਪ੍ਰਤਾਪ ਉਰਫ ਗੁੱਡੂ, ਇਹ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ ਹੈ। ਉਸ ਏਰੀਏ ਦੇ ਵਿੱਚ ਇਹਨੇ ਗੋਲ ਗੱਪੇ ਦੀ ਰਾਤ ਨੂੰ ਰੇਹੜੀ ਲਗਾਈ ਹੋਈ ਸੀ, ਕਿਉਂਕਿ ਅ, ਕੋਈ ਓਕੇਜ਼ਨ ਸੀ, ਮੇਲਾ ਚੱਲ ਰਿਹਾ ਸੀਗਾ, ਗੈਦਰਿੰਗ ਸੀ ਉੱਥੇ। ਅ, ਅਚਾਨਕ ਬਾਈਕ ਦੇ ਉੱਤੇ ਸਵਾਰ ਅ, ਦੋ ਜਾਣੇ ਅਨਨੋਨ ਅਣਪਛਾਤੇ ਬੰਦਿਆਂ ਨੇ ਆ ਕੇ ਗੋਲੀ ਮਾਰ ਕੇ ਸੋਨੂ ਨੂੰ ਅ, ਉਹ ਭੱਜ ਗਏ। ਸੋਨੂ ਨੂੰ ਸਿਵਲ ਹਸਪਤਾਲ ਇਮੀਡੀਏਟਲੀ ਉੱਥੇ ਲੋਕਲ ਦੇ ਵੱਲੋਂ ਲਿਜਾਇਆ ਗਿਆ ਤੇ ਪਰ ਉੱਥੇ ਜਾ ਕੇ ਉਹਦੀ ਡੈਥ ਹੋ ਗਈ, ਮੌਕੇ ਤੇ ਡੈਥ ਹੋ ਗਈ। ਕਮਿਸ਼ਨਰ ਸਾਹਿਬ ਦੀ ਹਦਾਇਤ ਮੁਤਾਬਕ ਉਹਨਾਂ ਨੇ ਜੋ ਟੀਮਸ ਬਣਾਈਆਂ, ਇਮੀਡੀਏਟਲੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਸਐਚਓ ਸਦਰ ਦੀ ਟੀਮ ਨੇ ਤੇ ਚੌਂਕੀ ਅ, ਇੰਚਾਰਜ ਮਰਾਡੋ ਦੀ ਪੁਲਿਸ ਪਾਰਟੀ ਐਕਟੀਵੇਟ ਹੋ ਗਈ ਤੇ ਇਹਨਾਂ ਨੇ ਬੜੀ ਮੁਸਤੈਦੀ ਨਾਲ, ਬੜੀ ਫਾਸਟ ਕੰਮ ਕਰਦੇ ਹੋਏ ਆਪਣੀ ਪਾਰਟੀਆਂ ਤੋਂ ਅ, ਵੱਖ-ਵੱਖ ਜਗ੍ਹਾ ਦੇ ਉੱਤੇ ਰੇਡ ਕਰਵਾਈ। ਇਨਵੈਸਟੀਗੇਸ਼ਨ ਕਰਦੇ ਹੋਏ, ਸੀਸੀਟੀਵੀ ਫੁਟੇਜਸ, ਟੈਕਨੀਕਲ ਡਿਟੇਲਸ ਲੈਂਦੇ ਹੋਏ, ਹਿਊਮਨ ਇੰਟੈਲੀਜੈਂਸ ਦੇ ਉੱਤੇ ਵਰਕ ਕਰਦੇ ਹੋਏ ਚਾਰੋਂ ਤਰਫ ਇਹਨਾਂ ਨੇ ਆਪਣੇ ਸੋਰਸਿਸ ਕਾਇਮ ਕੀਤੇ ਤੇ ਵਿਦਇਨ ਅੱਠ ਆਵਰਸ, ਅੱਠ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਉਹ ਦੋਸ਼ੀ ਨੂੰ ਟਰੇਸ ਕਰਨ ਦੇ ਵਿੱਚ ਸਫਲ ਸਫਲਤਾ ਹਾਸਲ ਕੀਤੀ। ਇਹ ਦੋਸ਼ੀ ਜਿਹੜਾ ਇਹਦੇ ਵਿੱਚ ਨਿਕਲਿਆ, ਉਹ ਸੀਗਾ ਰਾਮ ਦਿਆਲ, ਜਿਹੜਾ ਕਿ ਰਿਸ਼ਤੇ ਦੇ ਵਿੱਚ ਮਰਨ ਵਾਲੇ ਸੋਨੂ ਸਿੰਘ ਦਾ ਸਹੁਰਾ ਲੱਗਦਾ ਸੀਗਾ, ਫਾਦਰ ਇਨ ਲਾਅ ਲੱਗਦਾ ਸੀ। ਸੋ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ, ਉਹ ਇਹ ਸੀਗੀ ਵੀ ਸੋਨੂ ਸਿੰਘ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਨਿਭਾ ਨਾਮ ਦੀ ਲੜਕੀ ਦੇ ਨਾਲ ਮੈਰਿਜ ਕਰਵਾਈ ਸੀ, ਲਵ ਮੈਰਿਜ ਕਰਵਾਈ ਸੀਗੀ। ਇਹ ਬੇਸਿਕਲੀ ਠਾਕੁਰ ਨੇ ਯੂਪੀ ਤੋਂ, ਉੱਤਰ ਪ੍ਰਦੇਸ਼ ਤੋਂ, ਜਿਹੜੇ ਅ, ਲੜਕੇ ਵਾਲੇ ਸੋਨੂ ਸਿੰਘ ਡਿਸੀਜ਼ਡ ਹੈਗਾ ਤੇ ਜਿਹੜੇ ਅ, ਨਿਭਾ ਲੜਕੀ ਹੈ, ਇਹਨਾਂ ਦੀ ਫੈਮਿਲੀ ਬਿਹਾਰ ਤੋਂ ਬਿਲੋਂਗ ਕਰਦੀ ਹੈ, ਸਮਸਤੀਪੁਰ ਤੋਂ, ਇਹ ਕੁਸ਼ਵਾਹਾ ਨੇ। ਸੋ ਇਹਨਾਂ ਦੀ ਜਿਹੜੀ ਮੈਰਿਜ ਨਾਲ ਅਸਹਿਮਤ ਹੁੰਦੇ ਹੋਏ ਜਿਹੜਾ ਇਹਦਾ ਫਾਦਰ ਸੀਗਾ, ਸਟੈਪ ਫਾਦਰ ਸੀ ਬੇਸਿਕਲੀ ਇਹ, ਇਹਦੀ ਉਮਰ ਰਾਮਦਿਆਲ ਦੀ, ਇਹਦੀ ਫਾਦਰ, ਸਟੈਪ ਫਾਦਰ ਦੀ ਤਕਰੀਬਨ ਪੰਤਾਲੀ ਪੰਤਾਲੀ ਸਾਲ ਦੇ ਕਰੀਬ ਸੀ। ਇਹਨਾਂ ਨੂੰ ਇਹ ਐਕਸੈਪਟਡ ਨਹੀਂ ਸੀਗੀ, ਜਿਸ ਕਰਕੇ ਇਹਨਾਂ ਨੇ ਅ, ਮੌਕੇ ਦੀ ਭਾਲ ਕੀਤੀ ਵੀ ਮੈਂ ਕਦੋਂ ਆਪਣਾ ਬਦਲਾ ਪੂਰਾ ਕਰ ਸਕਾਂ, ਜਿਹਨੇ ਮੇਰੀ ਕੁੜੀ ਨਾਲ ਮੇਰੀ ਸਹਿਮਤੀ ਤੋਂ ਬ- ਅ, ਬਾਹਰ ਹੋ ਕੇ ਮੈਰਿਜ ਕਰਵਾਈ ਹੈ। ਸੋ ਰਾਮਦਿਆਲ ਨੇ ਤੇਈ ਤਰੀਕ ਨੂੰ ਰਾਤ ਨੂੰ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਨਾਲ ਇਹਦੀ ਹੈਲਪ ਕੀਤੀ ਦੀਪਕ ਨਾਮ ਦੇ ਇੱਕ ਵਿਅਕਤੀ ਨੇ, ਜਿਹੜਾ ਕਿ ਅ, ਆਂਡਿਆਂ ਦੀ ਰੇਹੜੀ ਉੱਥੇ ਨਾਲ ਲਗਾਉਂਦਾ ਹੁੰਦਾ ਸੀ।
ਤੇ ਦੀਪਕ ਰਾਮਦਿਆਲ ਦੇ ਨਾਲ ਸੰਪਰਕ ਦੇ ਵਿੱਚ ਆਇਆ ਤੇ ਰਾਮਦਿਆਲ ਨੇ ਉਹਨੂੰ ਕੁਛ ਲਾਲਚ ਦੇ ਕੇ, ਕੋਈ ਸ਼ਰਾਬ ਦਾ ਜਾਂ ਪੈਸਿਆਂ ਦਾ ਲਾਲਚ ਦੇ ਕੇ ਉਹਨੂੰ ਆਪਣੇ ਨਾਲ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਰਾਜੀ ਕਰ ਲਿਆ। ਸੋ ਇਹਦੇ 'ਚ ਇਹਨਾਂ ਨੇ ਜੋ ਪੁੱਛਗਿੱਛ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ, ਉਹ ਇਹ ਹੈ ਵੀ ਇੱਕ ਪਿਸਟਲ ਜਿਹੜੀ ਯੂਜ਼ ਕੀਤੀ ਸੀ, ਉਹ ਤਕਰੀਬਨ ਮਹੀਨਾ ਕੁ ਪਹਿਲਾਂ ਇਹਨਾਂ ਨੇ ਬਿਹਾਰ ਤੋਂ ਜਾ ਕੇ ਪੰਜਾਹ ਹਜ਼ਾਰ ਰੁਪਏ ਦੀ ਖਰੀਦੀ ਸੀ। ਇਹਨੇ ਰਾਮਦਿਆਲ ਨੇ ਪੈਸੇ ਪੂਸੇ ਇਕੱਠੇ ਕਰਕੇ ਪੰਜਾਹ ਹਜ਼ਾਰ ਰੁਪਏ ਦੀ ਇਹ ਜਿਹੜੀ ਇਲੀਗਲ ਵੈਪਨ ਬਿਹਾਰ ਤੋਂ ਜਾ ਕੇ ਜੋ ਲੈ ਕੇ ਆਇਆ, ਉਹਦੇ ਸੰਬੰਧ ਦੇ ਵਿੱਚ ਵੀ ਇਨਵੈਸਟੀਗੇਸ਼ਨ ਉਹ ਪੁਲਿਸ ਕਰ ਰਹੀ ਹੈ। ਉਹ ਕਿੱਥੋਂ ਲੈ ਕੇ ਆਇਆ, ਕੌਣ ਬੰਦਾ ਸੀ ਇਹਨੂੰ ਸਪਲਾਈ ਕਰਨ ਵਾਲਾ ਵੈਪਨ, ਉਹ ਵੀ ਜਲਦੀ ਸਾਹਮਣੇ ਆ ਜਾਊਗਾ ਜੀ।
ਸਰ, ਪਹਿਲਾਂ ਕੇਸ ਹੈ।
ਤੇ ਇਹ ਜਿਹੜੀ ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੇ ਅਰੈਸਟ ਕੀਤੇ ਨੇ, ਗਿੱਲ ਗਿੱਲ ਰੇਲਵੇ ਸਟੇਸ਼ਨ ਕੋਲੋਂ ਇਹਨਾਂ ਦੀ ਅਰੈਸਟ ਹੋਈ।
ਸਰ, ਇੱਕ ਜਿਹੜਾ ਸੋਨੂੰ ਜਿ- ਜਿਹੜਾ ਦੱਸਿਆ ਜਾ ਰਿਹਾ, ਇਹਦੇ ਕਿੰਨੀਆਂ ਗੋਲੀਆਂ ਲੱਗੀਆਂ ਸੀ ਔਰ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਸੀ ਇਹਦੇ?
ਇਹਦੇ ਵਿੱਚ ਜਿਹੜਾ ਇਹ ਵੈਪਨ ਯੂਜ਼ ਕਰਿਆ ਇਹਨਾਂ ਨੇ, ਇਹ ਵੈਪਨ ਦੇ ਨਾਲ ਚਾਰ ਕਾਰਤੂਸ ਵੀ ਬੱਤੀ ਬੋਰ ਦੇ ਇਹਨੇ ਉੱਥੋਂ ਖਰੀਦ ਕੇ ਲੈ ਕੇ ਆਇਆ ਸੀ, ਜਿਹਦੇ ਵਿੱਚੋਂ ਇੱਕ ਕਾਰਤੂਸ ਇਹਨੇ ਮੌਕੇ 'ਤੇ ਇਸਤੇਮਾਲ ਕੀਤਾ ਤੇ ਤਿੰਨ ਜਿਹੜੇ ਗੋਲੀਆਂ ਹੈਗੀਆਂ ਨੇ ਉਹ ਨਾਲ ਵੈਪਨ ਦੇ ਰਿਕਵਰ ਹੋਈਆਂ ਨੇ, ਇੱਕ ਉੱਥੋਂ ਖਾਲੀ ਖੋਲ ਬਰਾਮਦ ਹੋਇਆ।
ਜੀ।
ਹੋਰ ਹੋਰ ਵੀ ਸਰ ਮੁਕੱਦਮੇ ਚੱਲਦੇ ਕੋਈ?
ਸਰ, ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਇਹਨਾਂ ਦੇ ਪਹਿਲਾਂ ਵੀ ਕੋਈ ਅਜਿਹਾ ਮੁਕੱਦਮਾ ਦਰਜ ਹੈ ਇਹਨਾਂ ਦੇ?
ਇਹਨਾਂ 'ਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਵਾਰਦਾਤ ਮੁਕੱਦਮਾ ਸਾਹਮਣੇ ਨਹੀਂ ਆਇਆ, ਲੇਕਿਨ ਇਹਨਾਂ ਦੀ ਹੋਮ ਸਟੇਟਸ ਦੇ ਵਿੱਚ ਜਿਹੜੀ ਉਹ ਭੇਜੀ ਗਈ ਇਨਫੋਰਮੇਸ਼ਨ, ਜੋ ਕਿ ਕ੍ਰਿਮੀਨਲ ਬੈਕਗਰਾਉਂਡ ਇਹਨਾਂ ਦੀ ਜਲਦੀ ਸਾਡੇ ਕੋਲੇ ਪ੍ਰਾਪਤ ਹੋ ਜੂਗੀ।
ਤੇ ਟੋਟਲ ਸਰ ਕਿੰਨੇ ਜਾਣੇ ਨੇ ਤੇ ਕਿੰਨੇ ਅਰੈਸਟ ਕੀਤੇ ਗਏ ਨੇ?
ਇਹ ਤਾਂ ਨਸ਼ੇ ਨਸ਼ਾ ਨੁਸ਼ਾ ਕਰਦਾ ਤਾਂ ਨਸ਼ੇ ਦਾ ਆਦੀ ਸੀ ਕੋਈ ਨਸ਼ਾ ਨਸ਼ਾ ਵਗੈਰਾ ਕਰਦਾ ਸੀ?
ਇਹ ਸ਼ਰਾਬ ਵਗੈਰਾ ਪੀਂਦੇ ਸੀਗੇ, ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਰਾਤ ਨੂੰ।
ਸਰ, ਟੋਟਲ ਕਿੰਨੇ ਜਣੇ ਸੀਗੇ ਤੇ ਕਿੰਨੇ ਕੁ ਜਿਹੜੇ ਅਰੈਸਟ ਕੀਤੇ ਨੇ?
ਇਹਦੇ ਵਿੱਚ ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਜਣੇ ਸੀਗੇ, ਲੇਕਿਨ ਟਰੇਸ ਹੋਣ ਤੋਂ ਪਹਿਲਾਂ, ਮੁਕੱਦਮਾ ਟਰੇਸ ਹੋਣ ਤੋਂ ਪਹਿਲਾਂ ਮਰਨ ਵਾਲੇ ਸੋਨੂ ਦੇ ਫਾਦਰ ਵੱਲੋਂ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ, ਜਿਹਦੇ ਵਿੱਚ ਰਾਮਦਿਆਲ ਹੈਗਾ ਤੇ ਨਾਲ ਉਹਦੇ ਬਾਕੀ ਫੈਮਿਲੀ ਮੈਂਬਰਸ ਹੈਗੇ ਨੇ, ਪਰ ਉਹ ਫੈਮਿਲੀ ਮੈਂਬਰਸ ਦਾ ਹਜੇ ਤੱਕ ਕੋਈ ਇਨਵੋਲਵਮੈਂਟ ਨਹੀਂ ਪਾਈ ਗਈ ਹੈ। ਜੋ ਅਸਲ ਦੇ ਵਿੱਚ ਰਾਮਦਿਆਲ ਤੇ ਦੀਪਕ ਦੀ ਹੀ ਮੁੱਖ ਇਨਵੋਲਵਮੈਂਟ ਪਾਈ ਗਈ ਹੈ, ਕਿਉਂਕਿ ਇਹ ਦੋਨੋਂ ਜਾਣੇ ਮੋਟਰਸਾਈਕਲ 'ਤੇ ਸਵਾਰ ਸੀਗੇ, ਇੱਕ ਜਣਾ ਬਾਈਕ ਚਲਾ ਰਿਹਾ ਸੀ, ਇੱਕ ਜਣੇ ਕੋਲੇ ਪਿੱਛੇ ਰਾਮਦਿਆਲ ਕੋਲੇ ਵੈਪਨ ਫੜਿਆ ਹੋਇਆ ਸੀ ਜਿਹਨੇ ਫਾਇਰ ਕੀਤਾ।
ਸਰ, ਜਿਹੜੇ ਚਾਰੋਂ ਅਕਿਊਜ਼ਡ ਜਿਹੜੇ ਗ੍ਰਿਫਤਾਰ ਕੀਤੇ ਨੇ, ਚਾਰੇ ਬਾਹਰ ਦੇ ਨੇ, ਲੁਧਿਆਣਾ ਦਾ ਵੀ ਹੈ ਕੋਈ ਇਹਨਾਂ ਦੇ ਵਿੱਚੋਂ?
ਨਹੀਂ, ਇਹ ਫਿਲਹਾਲ ਲੁਧਿਆਣਾ ਦੇ ਵਿੱਚ ਰਹਿ ਰਹੇ ਸੀਗੇ ਈਸ਼ਰ ਨਗਰ ਮੁਹੱਲੇ ਦੇ ਵਿੱਚ, ਜਿਹੜਾ ਕਿ ਮਰਾਡੋ ਚੌਂਕੀ ਦੇ ਵਿੱਚ ਪੈਂਦਾ, ਤੇ ਲੜਕੀ ਵਾਲੇ ਵੀ ਈਸ਼ਰ ਨਗਰ ਦੇ ਵਿੱਚ ਰਹਿ ਰਹੇ ਸੀ। ਇਹਨਾਂ ਦੇ ਘਰ ਦਾ ਫਾਸਲਾ ਤਕਰੀਬਨ ਅੱਠ ਸੌ ਮੀਟਰ ਦਾ ਸੀਗਾ ਆਪਸ ਦੇ ਵਿੱਚ।
ਸਰ, ਕਿੰਨੇ ਘੰਟੇ ਕੇਸ ਸੋਲਵ ਕਰਦਾ?
ਇਹ ਤਕਰੀਬਨ ਸਾਢੇ ਸੱਤ ਘੰਟੇ ਦੇ ਵਿੱਚ ਕੇਸ ਜਿਹੜਾ ਹੈਗਾ ਉਹ ਮਰਾਡੋ ਚੌਂਕੀ ਦੀ ਫੋਰਸ ਨੇ ਤੇ ਪੁਲਿਸ ਸਟੇਸ਼ਨ ਸਦਰ ਐਸ ਐਚ ਓ ਸਦਰ ਅਵਤਾਰ ਸਿੰਘ ਜੀ ਨੇ ਤੇ ਮਰਾਡੋ ਚੌਂਕੀ ਇੰਚਾਰਜ ਸੁਨੀਲ ਕੁਮਾਰ ਜੀ ਨੇ ਬੜੀ ਮੁਸਤੈਦੀ ਨਾਲ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਹ ਸਾਢੇ ਸੱਤ ਘੰਟੇ ਦੇ ਵਿੱਚ ਮੁਕੱਦਮੇ ਨੂੰ ਟਰੇਸ ਕਰਤਾ।
ਸਰ
ਸਰ, ਇਹ ਮਰਡਰ ਦੀ ਰੰਜਿਸ਼ ਹੈ ਜਿਹੜੀ ਕਿ ਜਿਹੜੀ ਇਹ
ਸੀਸੀਟੀਵੀ ਸਾਹਮਣੇ ਆਈ ਹੈ?
ਸਰ
ਮਰਡਰ ਦੀ ਰੰਜਿਸ਼ ਆ, ਕਿ ਇਹ ਸਿਰਫ ਲੜਕੀ ਨਾਲ ਵਿਆਹ ਕਰਾਉਣ ਦੀ ਸੀ, ਜਿਹਦੇ ਕਰਕੇ ਮਰਡਰ ਹੋਇਆ?
ਨਹੀਂ, ਮਰਡਰ ਜਿਹੜਾ ਮਰਡਰ ਹੋਇਆ ਉਹ ਕੁੜੀ ਦੇ ਫਾਦਰ ਵੱਲੋਂ ਹੋਇਆ। ਸੋ ਉਹਦੇ ਮਨ ਦੇ ਵਿੱਚ ਆਪਣੀ ਲੜਕੀ ਦੇ ਨਾਲ ਜਿਹੜਾ ਮੈਰਿਜ ਕਰਵਾਈ ਹੈ ਇਹ ਸੋਨੂ ਨਾਮ ਦੇ ਵਿਅਕਤੀ ਨੇ, ਉਹਦੇ ਖਿਲਾਫ ਰੰਜਿਸ਼ ਸੀ ਵੀ ਇਹਨੇ ਮੇਰੀ ਮਰਜ਼ੀ ਤੋਂ ਬਿਨਾਂ ਮੇਰੀ ਲੜਕੀ ਦੇ ਨਾਲ ਮੈਰਿਜ ਕਰਵਾ ਲਈ। ਸੋ ਮੁੱਖ ਤੌਰ 'ਤੇ ਇਹ ਕਾਰਨ ਸਾਹਮਣੇ ਆਇਆ।
ਇੱਦਾਂ ਦੇ ਸਰ।
ਸਾਰੀ ਵਾਰਦਾਤ ਦੀ ਕੋਈ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ?
ਹਾਂਜੀ, ਇਹਦੇ ਵਿੱਚ ਸੀਸੀਟੀਵੀ ਫੁਟੇਜ ਤੇ ਉਸ ਤੋਂ ਇਲਾਵਾ ਹਿਊਮਨ ਇੰਟੈਲੀਜੈਂਸ ਨੇ ਬਹੁਤ ਅਹਿਮ ਭੂਮਿਕਾ ਨਿਭਾਈ ਹੈ, ਕਿਉਂਕਿ ਇਹ ਰਾਤ ਨੂੰ ਪੌਣੇ ਦੋ ਵਜੇ ਦੀ ਵਾਰਦਾਤ ਹੈ। ਸੋ ਇਮੀਡੀਏਟਲੀ ਦੋ ਵਜੇ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਤਾਂ ਆਪਣੇ ਸੋਰਸਿਸ ਕਾਇਮ ਕਰਕੇ ਮੌਕੇ ਤੋਂ ਜਿੰਨੇ ਵੀ ਲੋਕ ਹਾਜ਼ਰ ਸੀਗੇ, ਉਹਨਾਂ ਤੋਂ ਮੋਟਰਸਾਈਕਲ ਵਾਲਿਆਂ ਦਾ ਹੁਲੀਆ ਵਗੈਰਾ ਲੈ ਕੇ ਫਿਰ ਅੱਗੇ ਲੀਡ ਮਿਲੀ ਹੈ ਪੁਲਿਸ ਨੂੰ।
ਸਰ, ਕਿਤੇ ਨਾ ਕਿਤੇ ਲੱਗਦਾ ਵਾਰਦਾਤਾਂ ਵੱਧਦੀਆਂ ਨੇ, ਕਿਤੇ ਨਾ ਕਿਤੇ ਉਹਨੂੰ ਟ੍ਰੇਸ ਕਰਨਾ ਔਖਾ ਹੋ ਜਾਂਦਾ। ਕੋਈ ਨੰਬਰ ਵਹੀਕਲ ਜਿਹੜੇ ਟ੍ਰਿਪਲਿੰਗ ਕਰਦੇ ਨੇ, ਉਹਨਾਂ ਨੂੰ ਕਿੱਦਾਂ?
ਜੀ, ਬੜਾ ਮੁਸ਼ਕਿਲ ਹੁੰਦਾ ਜੀ ਜਦੋਂ ਇਸ ਤਰ੍ਹਾਂ ਦਾ ਬਲਾਈਂਡ ਕੇਸ ਹੋਵੇ ਉਹਨਾਂ ਨੂੰ ਟਰੇਸ ਕਰਨਾ, ਪਰ ਜਦੋਂ ਮੌਕੇ ਦੇ ਉੱਤੇ ਹੀ ਪੁਲਿਸ ਐਕਟੀਵੇਟ ਹੋ ਕੇ ਇਮੀਡੀਏਟਲੀ ਕਲੂ ਨੂੰ ਹੈਂਡਲ ਕਰ ਲਵੇ ਤਾਂ ਇਹ ਅ, ਇੱਕ ਮੈਟਰ ਆਫ ਐਪਰੀਸੀਏਸ਼ਨ ਹੈ, ਜਿਹਦੇ 'ਚ ਸੀ ਪੀ ਸਾਹਿਬ ਨੇ ਵੀ, ਕਮਿਸ਼ਨਰ ਸਾਹਿਬ ਨੇ ਬਹੁਤ ਐਪਰੀਸ਼ੀਏਟ ਕਰਿਆ ਸਾਰੀ ਟੀਮ।
ਸਰ, ਇਸ ਤਰ੍ਹਾਂ ਦੇ ਗਲਤ ਅਨਸਰਾਂ ਨੂੰ ਕੁਝ ਆਪਣੇ ਵੱਲੋਂ ਚੇਤਾਵਨੀ ਕੋਈ ਦੇਣੀ ਚਾਹੋ ਜੀ?
ਦੇਖੋ ਜੀ, ਵਾਰਨਿੰਗ ਇਹੀ ਹੈ ਵੀ ਪੁਲਿਸ ਐਕਟਿਵ ਹੈ। ਲੁਧਿਆਣੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕੈਂਪੇਨ ਚੱਲ ਰਹੀਆਂ ਨੇ। ਈਵ ਟੀਜ਼ਿੰਗ ਕੈਂਪੇਨ ਹੋ ਗਈ, ਜਿਹੜੀ ਵੀ ਇਲੀਗਲ ਕੈਂਪੇਨਸ ਐਕਟੀਵਿਟੀਜ਼ ਹੈਗੀਆਂ ਨੇ, ਉਹਨਾਂ ਦੇ ਖਿਲਾਫ ਪੁਲਿਸ ਪੂਰੀ ਐਕਟਿਵਲੀ ਕਾਰਵਾਈ ਕਰ ਰਹੀ ਹੈ। ਐਦਾਂ ਦੇ ਕੇਸਿਸ ਤਾਂ ਬਹੁਤ ਦੂਰ ਦੀ ਗੱਲ ਹੈ, ਜੇ ਕੋਈ ਛੋਟਾ ਮੋਟਾ ਕ੍ਰਾਈਮ ਵੀ ਕਰੂਗਾ ਤਾਂ ਫਿਰ ਉਹ ਬਖਸ਼ਿਆ ਨਹੀਂ ਜਾਊਗਾ ਪੁਲਿਸ ਤੋਂ।
ਸਰ, ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਸਰ, ਉਹਦੇ ਵਿੱਚ ਦੇਖਿਆ ਜਾਵੇ ਮੈਡੀਕਲ ਵਾਲੇ ਅਹ, ਨਸ਼ਾ ਵੇਚਦੇ ਨੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਊਗੀ?
ਦੇਖੋ ਜੀ ਦੇਖੋ ਜੀ ਇਹ ਪ੍ਰੈਸ ਕਾਨਫਰੰਸ ਫਿਲਹਾਲ ਇਸ ਕੇਸ ਦੇ ਸੰਬੰਧ ਦੇ ਵਿੱਚ ਹੈ, ਮੈਂ ਵੱਖਰੇ ਤੌਰ ਤੇ ਕਰਾਂਗਾ।
ਨਿਮਰਾ ਬਰੇਡਾ ਏਰੀਆ ਬਹੁਤ ਜ਼ਿਆਦਾ ਹੈ। ਠੀਕ ਹੈ ਜੀ।